ਸਰਬੱਤ ਦਾ ਭਲਾ ਟਰੱਸਟ ਪਟਿਆਲਾ ਦੇ ਚੇਅਰਮੈਨ ਸਰਦਾਰ ਐਸ ਪੀ ਸਿੰਘ ਉਬਰਾਏ ਜੀ ਦੇ ਦਿਸਾ ਨਿਰਦੇਸ਼ਾਂ ਅਨੁਸਾਰ ਸਰਬੱਤ ਦੇ ਭਲੇ ਲਈ ਕੰਮ ਕਰਦੇ ਹੋਏ ਤਲਵਾੜਾ ਬ੍ਰਾਂਚ ਵੱਲੋਂ ਪ੍ਰਿੰਸੀਪਲ ਸ੍ਰੀ ਅਜੇ ਸਹਿਗਲ ਅਤੇ ਏਪੀਐਸਓਬੀ ਸੀਨੀਅਰ ਕਾਰਜਕਾਰੀ ਇੰਜੀਨੀਅਰ ਨਰਿੰਦਰ ਸਿੰਘ ਪੂਰਾ ਅਤੇ ਕਮਲਜੀਤ ਸਿੰਘ ਵੱਲੋਂ ਮੋਰਚਰੀ, ਮੁਰਦਾ ਘਰ ਫਰੀਜ਼ਰ ਭੇਟ ਕੀਤਾ ਗਿਆ। ਇਸ ਮੌਕੇ ਪਿੰਡ ਪੱਟੀਆ ਦੀ ਪੰਚਾਇਤ, ਯੁਵਕ ਕਲੱਬ ਸੇਵਾਵਾਂ ਰਜੇ ਦੇ ਪ੍ਰਧਾਨ ਇਕਬਾਲਜੀਤ ਸਿੰਘ ਅਤੇ ਪਿੰਡ ਦੇ ਪਤਵੰਤੇ ਸੱਜਣ ਗੁਰਦੀਪ ਸਿੰਘ, ਜਗਦੀਪ ਸਿੰਘ, ਇੰਦਰਜੀਤ ਸਿੰਘ, ਸਾਬਕਾ ਸਰਪੰਚ ਸਵਰਨ ਸਿੰਘ, ਗੁਰਪਾਲ ਸਿੰਘ, ਕੈਪਟਨ ਅਵਤਾਰ ਸਿੰਘ ਖਾਨਪੁਰ, ਹਰਵਿੰਦਰ ਸਿੰਘ ਸਮਰਾ, ਪੰਚ ਬਲਦੇਵ ਕੌਰ, ਅਮਰਿੰਦਰ ਸਿੰਘ, ਨੀਲਮ, ਮਨਜੀਤ ਕੌਰ ਹਾਜ਼ਰ ਸਨ। ਪੱਤਰਕਾਰ ਬਲਵੀਰ ਸਿੰਘ ਬੱਲ ਦੀ ਵਿਸ਼ੇਸ਼ ਰਿਪੋਰਟ ਤਲਵਾੜਾ ਤੋਂ।
ਫਤਿਹ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਫ੍ਰੀ ਸੇਵਾ ਦਿੱਤੀ ਹੈਗੀ ਹੈ। ਚਲੋ ਇਹ ਸਾਡੇ ਕੋਈ ਕਰਮਾਂ ਭਾਗਾਂ ਵਿੱਚ ਹੋਊਗਾ ਸੇਵਾ ਦਾ, ਕੋਈ ਲੈਣ ਦਾ ਦੇਣ ਦਾ, ਕੋਈ ਕੁਛ ਨਾ ਕੁਛ ਹੋਊਗਾ ਜਿਹੜਾ ਸਾਡੇ ਤੱਕ ਇਹ ਚੀਜ਼ ਪਹੁੰਚੀ ਆ। ਚਲੋ ਅਸੀਂ ਇਸ ਚੀਜ਼ ਦੇ ਹੈ ਨਹੀਂ ਸੀ ਹੱਕਦਾਰ, ਪਰ ਫੇਰ ਵੀ ਚਲੋ ਹੈ, ਠੀਕ ਆ ਨਾ, ਉਹਨਾਂ ਨੇ ਸਾਨੂੰ ਇੱਥੇ ਤੱਕ ਪਹੁੰਚਾ ਦਿੱਤਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਮੇਰੇ ਵੱਲੋਂ ਭਾਜੀ ਸਾਡੇ ਸਤਿਕਾਰਯੋਗ, ਜਿਹਨਾਂ ਨੇ ਬਹੁਤ ਸਾਡਾ ਆਦਰ ਮਾਣ ਕੀਤਾ ਹੈਗਾ, ਇਹ ਸਾਨੂੰ ਅੱਗੇ ਦੱਸਣਗੇ, ਠੀਕ ਆ ਨਾ। ਭਾਜੀ ਤੁਸੀਂ ਆਓ ਗੱਲ।
ਅੱਜ ਸਾਡੇ ਪਿੰਡ ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਰਜਿਸਟਰਡ ਹੁਸ਼ਿਆਰਪੁਰ ਤੋਂ ਪ੍ਰੈਜ਼ੀਡੈਂਟ ਸਾਹਿਬ, ਐਕਸੀਅਨ ਸਾਹਿਬ, ਸਾਡੇ ਪਿੰਡ ਦੀ ਬਹੁਤ ਪਿਆਰੀ ਪੰਚਾਇਤ, ਮੇਰੇ ਪਿੰਡ ਦੇ ਵਾਸੀ, ਬੀਬੀਆਂ, ਭੈਣਾਂ, ਬਜ਼ੁਰਗ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਉਪਰਾਲਾ ਵਧੀਆ ਕਰਕੇ ਦਿੱਤਾ। ਦੇਖੋ, ਇਹ ਸੱਚ ਆ, ਜੇ ਅਸੀਂ ਆਏ ਆ ਤੇ ਜਾਣਾ ਜ਼ਰੂਰ ਆ। ਜਨਮ ਦੇ ਨਾਲ ਪਰਮਾਤਮਾ ਸਾਨੂੰ ਪਹਿਲਾਂ ਲਿਖ ਕੇ ਭੇਜਦਾ ਵੀ ਇੰਨਾ ਚਿਰ ਤੇਰੇ ਸਾਹ, ਇੰਨੀ ਤੇਰੀ ਉਮਰ ਆ। ਪਰ ਇਹਦੀ ਸਾਨੂੰ ਪ੍ਰੋਬਲਮ ਆ, ਆਪਾਂ ਸਾਰਿਆਂ ਨੇ ਸਾਨੂੰ ਦੱਸਿਆ ਵੀ ਜਦੋਂ ਘਰ ਦੇ ਵਿੱਚ ਡੈਥ ਹੋ ਜਾਂਦੀ ਆ ਤੇ ਖਾਸ ਕਰਕੇ ਗਰਮੀ ਦੇ ਟਾਈਮ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੁੰਦੀ ਆ ਵੀ ਜਿੱਦਾਂ ਕੋਈ ਵੀ ਪਰਿਵਾਰ ਦਾ ਕੋਈ ਰਿਸ਼ਤੇਦਾਰ ਜਾਂ ਪਰਿਵਾਰ ਦਾ ਜੀ ਬਾਹਰ ਹੈਗਾ, ਵੀ ਅਸੀਂ ਉਹਨੂੰ ਵੇਟ ਕਰਨੀ ਹੈ ਸੰਸਕਾਰ ਕਰਨ ਤੱਕ, ਤੇ ਉਹਦੇ ਵਾਸਤੇ ਸਾਨੂੰ ਡੈੱਡ ਬੋਡੀ ਦੀ ਸਾਂਭ ਕਰਨ ਵਾਸਤੇ ਖਰਾਬ ਹੋਣ ਤੋਂ ਜਾਂ ਤਾਂ ਸਾਨੂੰ ਆਪਾਂ ਪਹਿਲਾਂ ਜਾਂਦੇ ਰਹੇ ਆ, ਦਸੂਹਾ ਵੀ ਜਾਂਦੇ ਆ, ਟਾਂਡਾ ਵੀ ਜਾਂਦੇ ਆ, ਗੱਡੀ ਕਰਕੇ ਉਹਦਾ ਖਰਚਾ ਝੱਲਦੇ ਆ, ਫਿਰ ਉੱਥੇ ਅਸੀਂ ਉਹਦੀ ਫੀਸ ਵੀ ਭਰਦੇ ਆ ਹਸਪੀਟਲ ਦੀ, ਜਿੱਥੇ ਵੀ ਆਪਾਂ ਨੇ ਮੁਰਦਾ ਘਰ ਬਣੇ ਆ। ਫਿਰ ਜਦੋਂ ਵਾਪਸ ਲੈ ਕੇ ਆਉਣਾ, ਫਿਰ ਫੀਸ ਲੱਗਦੀ ਆ, ਕਿਉਂਕਿ ਜਿਹੜੀ ਵੀ ਗੱਡੀ ਲੈ ਕੇ ਜਾਣੀ ਉਹਨੂੰ ਕਿਰਾਇਆ ਦੇਣਾ ਆ। ਇਸ ਕਰਕੇ ਪਿੰਡ ਦਾ ਉਪਰਾਲਾ ਜਿਹੜਾ ਕੀਤਾ ਗਿਆ।
ਇੱਦਾਂ ਬਣਾਉਣਾ ਕਰ।
ਸ਼ੁਰੂ ਸ਼ੁਰੂ ਦੇ ਵਿੱਚ ਸਾਡੇ ਨਰਿੰਦਰ ਭਾਜੀ ਹੁਣ ਇਹਨਾਂ ਨੇ ਐਪਲੀਕੇਸ਼ਨ ਜਿੱਦਾਂ ਦੱਸਿਆ ਜਾਂ ਦਿੱਤੀ ਹੋਈ ਸੀਗੀ ਵੀ ਚਲੋ ਪਿੰਡ ਦੇ ਵਿੱਚ ਇਹ ਫਰੀਜ਼ਰ ਜਿਹੜਾ ਡੈੱਡ ਬੋਡੀ ਰੱਖਣ ਦਾ ਮਿਲ ਜਾਵੇ, ਤੇ ਚਲੋ ਕੁਛ ਕਾਰਨਾਂ ਕਰਕੇ ਐਪਲੀਕੇਸ਼ਨ ਜਿਹੜੀ ਕੁਛ ਟਾਈਮ ਪਈ ਰਹੀ, ਫਿਰ ਦੁਬਾਰਾ ਫੇਰ ਉਪਰਾਲਾ ਕੀਤਾ। ਇਕਬਾਲਜੀਤ ਨੇ ਬਹੁਤ ਮਿਹਨਤ ਕੀਤੀ ਇਹਦੇ ਬਦਲੇ ਵੀ ਚਲੋ ਜਿਹੜੀ ਆਪਾਂ ਐਪਲੀਕੇਸ਼ਨ ਦਿੱਤੀ, ਆਪਾਂ ਦੁਬਾਰਾ ਫੇਰ ਕੋਸ਼ਿਸ਼ ਕਰੀਏ ਵੀ ਸਾਡੇ ਪਿੰਡ ਦੇ ਵਿੱਚ ਇਹ ਜਿਹੜੀ ਸਾਡੇ ਇਹ ਫਰੀਜ਼ਰ ਆ ਬਣ ਜਾਵੇ, ਪਿੰਡ ਦੀ ਇਹ ਚੀਜ਼ ਬਣ ਜਾਵੇ। ਚਲੋ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ ਜਿਹੜਾ ਇਹਨਾਂ ਨੇ ਸਾਨੂੰ ਇਹ ਇੱਕ ਲੱਖ ਦੇ ਨੇੜੇ ਤੇੜੇ ਦਾ ਖਰਚਾ ਹੈ ਜਿਹੜਾ ਸਾਡੇ ਪਿੰਡ ਨੂੰ ਸਹਿਯੋਗ ਦਿੱਤਾ ਆ। ਅਸੀਂ ਬਹੁਤ ਇਹ ਕਰ ਰਹੇ ਸੀਗੇ, ਕਈਆਂ ਨਾਲ ਆਪਾਂ ਸੰਪਰਕ ਕੀਤਾ ਸੀ ਵੀ ਆਪਾਂ ਪਿੰਡ ਦੇ ਵਿੱਚ ਇਹ ਬਣਾ ਕੇ ਰੱਖੀਏ। ਜੇ ਆਪਾਂ ਨਾਲ ਦੇ ਪਿੰਡ ਤੋਂ ਵੀ ਕਿਤੇ ਲੈ ਕੇ ਆਉਂਦੇ ਸੀ ਤਾਂ ਵੀ ਸਾਨੂੰ ਗੱਡੀ ਦਾ ਜਿਹੜਾ ਬੰਦੋਬਸਤ ਕਰਨਾ ਪੈਂਦਾ ਸੀ। ਬਹੁਤ ਬਹੁਤ ਧੰਨਵਾਦ ਹੈ ਜਿਹੜਾ ਸਾਡੇ ਪਿੰਡ ਦੇ ਵਿੱਚ ਇਹ ਸਹਿਯੋਗ ਸਾਨੂੰ ਕਰਕੇ ਦਿੱਤਾ। ਤੇ ਹੋਰ ਮੈਂ ਤਾਂ ਇਹਨਾਂ ਦੇ ਟਰਸਟ ਤੋਂ, ਸਾਡੇ ਤੋਂ ਛਾਂਗਲੇ ਤੋਂ ਕੈਂਸਰ ਦਾ ਕੋਈ ਮਰੀਜ਼ ਸੀਗਾ, ਉਹਦੇ ਮਹੀਨੇ ਦੇ ਮਹੀਨੇ ਪੱਚੀ ਹਜ਼ਾਰ ਦਾ ਇੱਕ ਇੰਜੈਕਸ਼ਨ ਲੱਗਦਾ ਸੀਗਾ, ਤੇ ਉਹ ਵੀ ਮੈਂ ਸੇਵਾ ਇਹਨਾਂ ਦੇ ਟਰਸਟ ਤੋਂ ਪਹਿਲਾਂ ਮੇਰੇ ਉਸ ਲਿੰਕ 'ਚ ਨਹੀਂ ਸੀਗੇ, ਅੱਜ ਆਪਾਂ ਅੱਜ ਹੀ ਮਿਲੇ ਇਹਨਾਂ ਨੇ, ਤੇ ਇਹਨਾਂ ਦੇ ਟਰਸਟ ਤੋਂ, ਸਰਬੱਤ ਦੇ ਭਲੇ ਦੇ ਟਰਸਟ ਤੋਂ ਸਾਨੂੰ ਉਸ ਮਰੀਜ਼ ਤੋਂ ਵੀ ਹੈਲਪ ਮਿਲੀ ਆ, ਉਹਨੂੰ ਹੈਲਪ ਮਿਲਦੀ ਰਹੀ ਆ। ਚਲੋ ਰਹੇ ਤਾਂ ਨਹੀਂ ਹੈਗੇ ਹੁਣ ਉਹ, ਪਰ ਉਹਨਾਂ ਦਾ ਇੰਜੈਕਸ਼ਨ ਲੱਗਦਾ ਸੀ ਪੱਚੀ ਪੱਚੀ ਹਜ਼ਾਰ ਦਾ, ਦੋ ਇੰਜੈਕਸ਼ਨ ਦਾ ਪੰਜਾਹ ਹਜ਼ਾਰ ਦੀ ਹੈਲਪ ਕੀਤੀ। ਜਿਹੜੇ ਇਹਨਾਂ ਨੇ ਦੱਸਿਆ ਵੀ ਇੱਕ ਤਾਂ ਸਾਨੂੰ ਪੰਜਾਬ ਸਰਕਾਰ ਵੱਲੋਂ ਵਿਧਵਾ ਪੈਨਸ਼ਨ ਦਿੰਦੇ ਆ ਜਿਹੜੀਆਂ ਔਰਤਾਂ ਵਿਧਵਾ ਆ, ਪਰ ਸਰਬੱਤ ਦਾ ਭਲਾ ਟਰਸਟ ਵੱਲੋਂ ਵੀ ਜਿੰਨਾ ਸਹਿਯੋਗ ਮਿਲਦਾ ਅਲੱਗ ਤੋਂ ਇਹ ਨਾਲ ਹੋਰ ਪਲੱਸ ਇਹ ਵੀ ਪੈਨਸ਼ਨ ਮਿਲਦੀ ਆ। ਮੈਂ ਕਈਆਂ ਔਰਤਾਂ ਨੂੰ ਹੋਰ ਪਿੰਡਾਂ ਦੇ ਵਿੱਚ ਇਹਨਾਂ ਦੇ ਟਰਸਟ ਤੋਂ ਪਹਿਲਾਂ ਪੈਨਸ਼ਨਾਂ ਲਗਾਈਆਂ ਹੋਈਆਂ ਆ, ਲਗਾਉਂਦੇ ਵੀ ਆ। ਤੇ ਉਹਦੇ ਨਾਲ ਇਹ ਹੈਗਾ ਵੀ ਮੈਂ ਬਾਬਾ ਦੀਪ ਸਿੰਘ ਸੇਵਾ ਦਲ ਘਰ ਬਾਘੇ ਤੋਂ ਮੈਂ ਉਹਨਾਂ ਨੂੰ ਅੱਗੇ ਫਾਰਮ ਦੇ ਦਿੰਦੀ ਹੁੰਦੀ ਸੀਗੀ, ਉੱਥੋਂ ਲੱਗੇ ਹੋਏ ਆ। ਹੁਣ ਅੱਜ ਤੁਹਾਨੂੰ ਵੀ ਉਹਨਾਂ ਨੇ ਗਾਈਡ ਕੀਤਾ, ਜੇ ਕੋਈ ਆਪਣੇ ਨਾਲ ਕੋਈ ਭੈਣ ਭਾਈ ਹੋਵੇ, ਜੇ ਕੋਈ ਜਿਹਨੂੰ ਵਿਧਵਾ ਔਰਤ ਨੂੰ ਲੋੜ ਹੈਗੀ ਆ, ਉਹ ਇਕਬਾਲ ਜੀ ਦੇ ਨਾਲ ਜਾਂ ਮੇਰੇ ਨਾਲ ਸੰਬੰਧ ਰੱਖ ਕੇ ਕੋਈ ਵੀ ਕਿਸੇ ਨਾਲ ਵੀ ਦੱਸ ਸਕਦਾ ਹੈ ਵੀ ਉਹਨੂੰ ਜਿਹੜੀ ਕੋਈ ਹੈਲਪ ਹੈਗੀ ਹੈ ਮਿਲ ਸਕਦੀ ਆ। ਬਾਕੀ ਜਿੱਦਾਂ ਉਹਨਾਂ ਨੇ ਦੱਸਿਆ ਵੀ ਜਿਹੜੇ ਬੱਚੇ ਹੈਗੇ ਜਿਹਨਾਂ ਦਾ ਸਹਾਰਾ ਹੈ ਨੀਗਾ ਉਹਨਾਂ ਨੂੰ, ਕਿਉਂਕਿ ਉੱਧਰ ਸਪੀਕਰ ਲੱਗਾ ਹੋਇਆ ਸੀਗਾ ਜਦੋਂ ਉਹਨਾਂ ਨੇ ਖੜ੍ਹੇ ਹੋ ਕੇ ਤੁਹਾਨੂੰ ਦੱਸਿਆ ਸੀ ਵੀ ਆਹ ਸੇਵਾਵਾਂ ਆਪਾਂ ਦੇ ਰਹੇ ਹਾਂ,
ਨਹੀਂ, ਦਸ ਦੀ ਸੂਏ ਹੈ।
ਤੇ ਉਹ ਬੱਚਿਆਂ ਦਾ ਜਿਹੜਾ ਕੋਈ ਸਹਾਰਾ ਨਹੀਂ ਉਹਨਾਂ ਨੂੰ ਸਕਾਲਰਸ਼ਿਪ ਵੀ ਦੇ ਰਹੇ ਆ। ਜੇ ਕੋਈ ਬਿਮਾਰੀ ਤੋਂ ਪੀੜਤ ਹੈ, ਜਿਹਦਾ ਕੋਈ ਸਹਾਰਾ ਨਹੀਂ, ਕੋਈ ਆਮਦਨ ਦਾ ਸਾਧਨ ਨਹੀਂ ਆ, ਉਹ ਵੀ ਸੰਪਰਕ ਕਰਕੇ ਆਪਣੀ ਹੈਲਪ ਜਿਹੜੀ ਆ ਕੋਈ ਆਪਣੀ ਬਿਮਾਰੀ ਦਾ ਇਲਾਜ ਜਿਹੜਾ ਕਰਾ ਸਕਦਾ ਹੈ। ਇੰਨੇ ਕਹਿੰਦੇ ਹੋਏ ਬਹੁਤ ਜ਼ਿਆਦਾ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਪਿੰਡ ਦੇ ਵਿੱਚ ਸਾਨੂੰ ਇਹ ਸਹਿਯੋਗ ਕਰਕੇ ਦਿੱਤਾ। ਇਹ ਵੱਡੀ ਰਕਮ ਸੀ।
ਇਕਬਾਲ ਜੀ, ਸਰਪੰਚ ਸਾਹਿਬਾਂ ਤੇ ਇੱਥੇ ਮਿਲ ਇਕੱਠੇ ਬੈਠੇ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਮੇਂ ਪਹਿਲਾਂ, ਕਾਫੀ ਟਾਈਮ ਹੋ ਗਿਆ, ਨਰਿੰਦਰ ਹੁਰੀ ਸਾਡੇ ਕੋਲ ਤਲਵਾੜੇ ਇਹ ਇੱਕ ਮਾਰਚਰੀ ਫਰੀਜ਼ਰ ਦਾ ਇੱਕ ਐਪਲੀਕੇਸ਼ਨ ਲੈ ਕੇ ਆਏ ਕਿ ਸਾਡੇ ਇਲਾਕੇ ਵਿੱਚ ਵੇਲੇ ਕੁ ਵੇਲੇ ਜਦੋਂ ਕਿਤੇ ਵੀ ਇਹਦੀ ਜ਼ਰੂਰਤ ਪੈਂਦੀ ਹੈ ਤਾਂ ਦੂਰ ਦੁਰਾਡੇ ਫਿਰ ਜਾ ਕੇ ਸ਼ਹਿਰ ਦੇ ਵਿੱਚੋਂ ਇਸ ਚੀਜ਼ ਨੂੰ ਲੈ ਕੇ ਆਉਣਾ ਪੈਂਦਾ ਹੈ। ਤੋ ਉਹ ਇਹਨਾਂ ਦੀ ਜਿਹੜੀ ਰਿਕੁਐਸਟ ਹੈ, ਉਹ ਅਸੀਂ ਰਿਕਮੈਂਡ ਕਰਕੇ ਅੱਗੇ ਓਬਰਾਏ ਸਾਹਿਬ ਦੇ ਕੋਲੇ ਭੇਜੀ ਸੀ। ਉੱਪਰ ਪਹਿਲਾਂ ਕੁਛ ਕਾਰਨਾਂ ਕਰਕੇ ਸ਼ਾਇਦ ਕਈ ਵਾਰੀ ਚੀਜ਼ਾਂ ਮਿਸਪਲੇਸ ਹੋ ਜਾਂਦੀਆਂ ਰਸਤੇ 'ਚ, ਤੋ ਨਹੀਂ ਫਿਰ ਦੁਬਾਰਾ ਫਿਰ ਉਹ ਐਪਲੀਕੇਸ਼ਨ ਇੱਕ ਵਾਰੀ ਇਹ ਇਕਬਾਲ ਸਿੰਘ ਹੋਰਾਂ ਦੀ, ਫਿਰ ਇਹਨਾਂ ਦੀ ਹਿੰਮਤ, ਮੈਂ ਤਾਂ ਇਹਨਾਂ ਦੀ ਹਿੰਮਤ ਵੀ ਨਾਲ ਕਹਾਂਗਾ, ਇਹਨਾਂ ਨੇ ਕਾਫੀ ਹਿੰਮਤ ਕੀਤੀ। ਐਪਲੀਕੇਸ਼ਨ ਫਿਰ ਉੱਥੇ ਤਲਵਾੜੇ ਜਾ ਕੇ ਇਹਨਾਂ ਦੀ ਪੂਰੇ ਇੱਥੋਂ ਟੀਮ ਗਈ ਸੀ, ਤੋ ਰਿਕਮੈਂਡ ਕਰਾ ਕੇ ਅਤੇ ਉੱਥੋਂ ਐਪਲੀਕੇਸ਼ਨ ਫਿਰ ਅਸੀਂ ਭੇਜੀ। ਤੋ ਉਹਦੇ ਨਾਲ ਓਬਰਾਏ ਸਾਹਿਬ ਨੇ ਫਿਰ ਇੱਥੇ ਖੇੜਾ ਸਾਹਿਬ ਗੁਰਦੁਆਰਾ ਇੱਥੇ ਆਏ ਸੀਗੇ ਅਤੇ ਉਦੋਂ ਹੀ ਉਹ ਉਹਨਾਂ ਨੇ ਯੈਸ ਕਰਕੇ ਅਤੇ ਚਲੋ ਇਹ ਚੀਜ਼ ਹੱਲ ਹੋ ਗਈ। ਤੋ ਬਹੁਤ ਵਧੀਆ, ਜਿਸ ਚੀਜ਼ ਦੀ ਕਿਸੇ ਦੀ ਜ਼ਰੂਰਤ ਹੋਵੇ, ਓਬਰਾਏ ਸਾਹਿਬ ਹੈ ਹੀ ਉਸੇ ਕੰਮ ਲਈ। ਪਤਾ ਨਹੀਂ ਵਾਹਿਗੁਰੂ ਨੇ ਉਹਨਾਂ ਨੂੰ ਕਿੰਨਾ ਕੁ ਕਿੰਨਾ ਬਲ ਬਖਸ਼ਿਆ ਕਿ ਉਹਨਾਂ ਨੇ ਆਪਣਾ ਜੀਵਨ ਬੜੇ ਸੰਘਰਸ਼ ਨਾਲ ਸ਼ੁਰੂ ਕੀਤਾ ਸੀ। ਉਹ ਮਕੈਨਿਕ ਵੀ ਰਹੇ, ਤਲਵਾੜੇ I T I 'ਚ ਪੜ੍ਹੇ ਹੋਏ ਸੀਗੇ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਹੌਲੀ ਹੌਲੀ ਨੌਕਰੀ ਵੀ ਕੀਤੀ। ਨੌਕਰੀ ਕਰਕੇ ਫਿਰ ਕੋਈ ਕੰਮਕਾਰ ਸ਼ੁਰੂ ਕੀਤੇ ਔਰ ਕਰਦੇ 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 ਫਿਰ ਉਹ ਇਸ ਮੁਕਾਮ 'ਤੇ ਪਹੁੰਚ ਗਏ ਕਿ ਉਹ ਦੱਸਦੇ ਸੀ ਕਿ ਕਹਿੰਦੇ ਫਿਰ ਮੈਨੂੰ ਪਤਾ ਨਹੀਂ ਕਿਸ ਤਰੀਕੇ ਨਾਲ ਇਹ ਹੁਕਮ ਹੋਇਆ ਵੀ ਹੁਣ ਜਿਹੜਾ ਤੇਰੇ ਕੋਲ ਇੰਨਾ ਪੈਸਾ ਹੈ, ਇਹ ਪੈਸਾ ਹੁਣ ਤੂੰ ਇਹਨੂੰ ਵੰਡ। ਤੋ ਉਹਨਾਂ ਨੇ ਫਿਰ, ਤੁਸੀਂ ਹੈਰਾਨ ਹੋਵੋਗੇ ਕਿ ਅੱਜ ਦੇ ਸਮੇਂ ਦੇ ਵਿੱਚ ਉਹ ਆਪਦੀ ਜੇਬ ਚੋਂ, ਆਪਦੇ ਹੀ ਪੈਸੇ ਚੋਂ ਅਠਾਨਵੇਂ ਪਰਸੈਂਟ ਜਿਹੜਾ ਪੈਸਾ ਹੈ ਉਹ ਦਾਨ ਸੇਵਾ ਦੇ ਵਿੱਚ ਲਾ ਰਹੇ ਆ। ਹੁਣ ਜਿਸ ਤਰ੍ਹਾਂ ਬਾਹਰ ਦੇ ਵਿੱਚ ਦੁਬਈ ਦੇ ਵਿੱਚ ਉਹਨਾਂ ਨੇ ਆਪਣਾ ਵੈਸੇ ਤਾਂ ਸੈੱਟ ਹੋਏ ਆ, ਹੁਣ ਹੈ ਉਹਨਾਂ ਦਾ ਪਟਿਆਲਾ, ਚੰਡੀਗੜ੍ਹ, ਹਰ ਇੱਕ ਜਗ੍ਹਾ। ਉਹਨਾਂ ਦੇ ਮਦਰ ਇੱਥੇ ਮੁਹਾਲੀ ਰਹਿੰਦੇ ਆ। ਤੋ ਇਹਨਾਂ ਨੇ, ਓਬਰਾਏ ਸਾਹਿਬ ਨੇ ਜਿਸ ਵੇਲੇ ਪਹਿਲਾਂ ਇੱਕ ਵਾਰੀ ਸਤਾਰਾਂ ਬੰਦੇ ਸਤਾਰਾਂ ਬੰਦੇ ਇਹਨਾਂ ਨੇ ਫਾਂਸੀ ਦੀ ਸਜ਼ਾ ਤੋਂ ਮੁਕਤ ਕਰਾਏ ਸੀ। ਅੱਠ ਕਰੋੜ ਰੁਪਈਆ ਇਹਨਾਂ ਨੇ ਉਸ ਵੇਲੇ ਬਲੱਡ ਮਨੀ ਦਿੱਤਾ ਸੀ। ਹੁਣ ਉਹ ਇਕੱਲੇ ਸਤਾਰਾਂ ਨਹੀਂ, ਇੱਕ ਸੌ ਸੈਂਤੀ ਬੰਦਿਆਂ ਨੂੰ ਇੱਕ ਸੌ ਸੈਂਤੀ ਬੰਦਿਆਂ ਨੂੰ ਉਹ ਬਲੱਡ ਮਨੀ ਦੇ ਕੇ ਉਹਨਾਂ ਦੀ ਮੌਤ ਦੀ ਸਜ਼ਾ, ਫਾਂਸੀ ਦੀ ਸਜ਼ਾ ਮੁਕਤ ਕਰਾ ਚੁੱਕੇ ਆ। ਬਾਕੀ ਹਰ ਤਰ੍ਹਾਂ ਦਾ ਉਹਨਾਂ ਨੇ ਦੇਖੋ, ਹਸਪੀਟਲ ਦੇ ਵਿੱਚ ਜਿਸ ਤਰ੍ਹਾਂ ਡਾਇਲਿਸਿਸ ਮਸ਼ੀਨਾਂ ਦੇਣੀਆਂ ਜਾਂ ਇਸ ਤਰ੍ਹਾਂ ਇਹ ਮੋਰਚਰੀ ਫ੍ਰੀਜ਼ਰ, ਮੋਰਚਰੀ ਵੈਨਾਂ, ਵਿਧਵਾ ਪੈਨਸ਼ਨਾਂ ਔਰ ਬੱਚਿਆਂ ਦੀ ਪੜ੍ਹਾਈ ਦੇ ਔਰ ਬਿਮਾਰ ਬੰਦੇ ਦੇ ਖਰਚੇ, ਸਾਰਾ ਖਰਚਾ ਟੋਟਲੀ ਉਹ ਆਪਣੀ ਹੀ ਪਾਕਟ ਦੇ ਵਿੱਚੋਂ ਕਰਦੇ ਆ। ਉਹਨਾਂ ਨੇ ਆਪਣੀਆਂ ਹਰ ਜ਼ਿਲ੍ਹੇ ਦੇ ਵਿੱਚ ਟੀਮਸ ਬਣਾਈਆਂ, ਜਿੱਦਾਂ ਸਾਡੀ ਟੀਮ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੈਂ ਵਾਈਸ ਪ੍ਰੈਜ਼ੀਡੈਂਟ ਹੈ, ਤੇ ਬਾਕੀ ਇਸੇ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਟੀਮਸ ਬਣੀਆਂ। ਹੁਣ ਇਹਨਾਂ ਨੇ ਜਿਹੜੀਆਂ ਲੇਟੈਸਟ ਖੋਲੀਆਂ, ਡੇਢ ਸੌ ਲੈਬੋਰਟਰੀ ਖੋਲ ਚੁੱਕੇ ਆ। ਇਸ ਵੇਲੇ ਲੈਬੋਰਟਰੀ ਦੇ ਵਿੱਚ ਜਿਸ ਤਰ੍ਹਾਂ ਬਾਹਰ ਕਿਤੇ ਤਿੰਨ ਹਜ਼ਾਰ ਰੁਪਈਆ ਜਿੰਨਾ ਟੈਸਟਾਂ ਦਾ ਖਰਚਾ, ਔਰ ਸਾਡੀਆਂ ਲੈਬੋਰਟਰੀ ਦੇ ਵਿੱਚ ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਸਾਡੇ ਤਲਵਾੜੇ ਵੀ ਲੈਬੋਰਟਰੀ ਹੈ, ਤੁਹਾਡੇ ਇੱਥੇ ਇਹ ਖੇੜਾ ਸਾਹਿਬ ਲੈਬੋਰਟਰੀ ਹੈ, ਇੱਧਰ ਟਾਂਡੇ ਕੋਲੇ ਲੈਬੋਰਟਰੀ ਹੈ, ਅਹ ਜਿੱਥੇ ਇਹ ਮੇਰੇ ਖਿਆਲ ਟੋਲ ਪਲਾਜ਼ਾ ਦੇ ਕੋਲੇ।
ਟੋਲ ਪਲਾਜ਼ਾ। ਹਾਂਜੀ।
ਹਾਂ, ਤੋ ਉਸ ਤਰ੍ਹਾਂ ਦੀ ਇਹ ਨਿਰੰਤਰ ਸੇਵਾ ਕਰਦੇ ਜਾ ਰਹੇ ਹੈ, ਤੇ ਆਪਾਂ ਸਾਰੇ ਉਹਨਾਂ ਦਾ ਹੀ ਅ, ਇਹ ਸਾਰੇ ਕੰਮ ਦੇ ਵਿੱਚ ਸ਼ੁਕਰੀਆ ਕਰਦੇ ਹਾਂ ਓਬਰਾਏ ਸਾਹਿਬ ਦਾ। ਤੇ ਨਾਲ ਸਾਡੇ ਉੱਥੇ ਬੈਠੀ ਜਿਹੜੀ ਪਟਿਆਲੇ ਦੀ ਸਾਡੀ ਟੀਮ ਹੈੱਡ ਆਫਿਸ ਦੇ ਵਿੱਚ ਬੈਠੇ ਆ, ਅ, ਇੰਦਰਜੀਤ ਕੌਰ ਜੀ, ਸਰਦਾਰ ਜੱਸਾ ਸਿੰਘ ਜੀ, ਸਰਦਾਰ ਡਾਕਟਰ ਗਿੱਲ ਹੁਰੀ, ਡਾਕਟਰ ਟਵਾਲ ਹੁਰੀ, ਜੋ ਕਿ ਇਹ ਸਾਰਾ ਮੈਡੀਕਲ ਦਾ ਔਰ ਸਕੂਲਾਂ ਦਾ ਔਰ ਬੱਚਿਆਂ ਦਾ ਔਰ ਪੜ੍ਹਾਈ ਦਾ ਜਿਹੜਾ ਸਾਰਾ ਖਰਚਾ ਦੇਖਦੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੋਈ ਵੀ ਸਾਡੀ ਟੀਮ ਦਾ ਬੰਦਾ, ਕੋਈ ਵੀ ਸਾਡੀ ਟੀਮ ਦਾ ਬੰਦਾ ਪੇਡ ਨਹੀਂ ਹੈ। ਸਾਰੇ ਬੰਦੇ ਸਿਰਫ ਆਪਣੀ ਸੇਵਾ ਦੇ ਵਿੱਚ ਹੀ ਓਬਰਾਏ ਸਾਹਿਬ ਨਾਲ ਜੁੜੇ ਆ, ਸਿਰਫ ਇਹ ਸੋਚ ਕੇ ਕਿ ਓਬਰਾਏ ਸਾਹਿਬ ਜੇ ਆਪਣੀ ਜੇਬ ਦੇ ਵਿੱਚੋਂ ਇੰਨਾ ਕੁਝ ਕਰ ਰਹੇ ਹੈ, ਤੇ ਉਹਦੇ ਨਾਲ ਜੇ ਅਸੀਂ ਉਹਨਾਂ ਦੀ ਟੀਮ ਦੇ ਨਾਲ ਜੁੜੇ ਹਾਂ, ਤਾਂ ਫਿਰ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਕੁਝ ਆਪਣਾ ਉਸ ਤਰੀਕੇ ਦੇ ਨਾਲ, ਜੇ ਚੱਲਣ ਦਾ ਹੀ ਹੈ ਸਾਡਾ, ਕਦੀ ਇੱਧਰ ਕਦੀ ਉੱਧਰ ਜੋ ਵੀ ਹੈ, ਤੇ ਉਹ ਸਾਨੂੰ ਸਾਰੇ ਸਾਡੀ ਸਾਰੀ ਟੀਮ ਦੇ, ਇੱਕ ਸਿਰਫ ਪਟਿਆਲੇ ਜਿਹੜੇ ਬੈਠੇ ਉਹ ਨਹੀਂ, ਜ਼ਿਲ੍ਹਾ ਹੈੱਡਕੁਆਟਰ ਦੇ ਵਿੱਚ ਦੂਰ ਦੂਰ ਪਿੰਡਾਂ 'ਚ ਜਾਣਾ ਕਰਨਾ ਸਭ, ਸਾਡੇ ਚੋਂ ਕੋਈ ਵੀ ਸਾਡਾ ਕੋਈ ਪੇਡ ਵਰਕਰ ਨਹੀਂ ਹੈ, ਸਾਰੇ ਨਿਸ਼ਕਾਮ ਹੀ ਸਾਰੇ ਉਹਦੇ ਵਿੱਚ ਕਰ ਰਹੇ ਹੈ। ਹੁਣ ਮੇਰੇ ਨਾਲ ਜਿਸ ਤਰ੍ਹਾਂ ਇੱਥੇ ਤਲਵਾੜੇ ਤੋਂ ਇਹ ਸਾਡੇ ਐਕਸ਼ਨ ਉੱਬੀ ਜੀ, ਜੁੜੇ ਹੈ। ਜਿੱਥੇ ਵੀ ਅਸੀਂ ਜਾਣਾ ਹੁੰਦਾ ਹੈ, ਫਿਰ ਇਹਨਾਂ ਨੂੰ ਅਹ, ਇਹ ਨਾਲ ਮੇਰੇ ਚੱਲਦੇ ਹੈ। ਜਿਹੜੀ ਵੀ ਜਗ੍ਹਾ ਤੇ, ਚਾਹੇ ਸਕੂਲਾਂ 'ਚ ਜਾਣਾ ਹੋਵੇ, ਚਾਹੇ ਕਿਤੇ ਹੋਰ ਕਿਸੇ ਜਗ੍ਹਾ ਤੇ ਜਾਣਾ ਹੋਵੇ, ਜਿਸ ਜਿੱਥੇ ਵੀ ਜਾਣਾ, ਸਾਨੂੰ ਜੋ ਵੀ ਹੁਕਮ ਹੁੰਦਾ ਉੱਪਰੋਂ ਵੀ ਉੱਥੇ ਜਾਣਾ, ਤੇ ਅਸੀਂ ਫਿਰ ਉਹ ਕਰਦੇ ਹਾਂ। ਤੋ ਅੱਜ ਚਲੋ ਮੈਨੂੰ ਪਿੰਡ ਆ ਕੇ ਬਹੁਤ ਖੁਸ਼ੀ ਹੋਈ ਕਿ ਇਹਦੇ ਨਾਲ ਇੱਧਰਲਾ ਇਲਾਕਾ ਵੀ ਹੁਣ ਅਸੀਂ ਦੇਖਿਆ ਔਰ ਤੁਹਾਡੇ ਪਿੰਡ ਆਉਣ ਦਾ ਵੀ ਮੌਕਾ ਮਿਲਿਆ। ਤੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੋ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਜਿਨ੍ਹਾਂ ਨੇ ਅਹ, ਪਿੰਡ ਦੇ ਵਿੱਚ ਇਹ ਨਰਿੰਦਰ ਜੀ, ਇਕਬਾਲ ਜੀ, ਇਹਨਾਂ ਨੇ ਹਿੰਮਤ ਕਰਕੇ, ਮੈਂ ਤਾਂ ਇਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਅੱਗੇ ਦੀ ਅੱਗੇ ਇਸ ਤਰ੍ਹਾਂ ਹਿੰਮਤ ਕਰਦੇ ਜਾਓ ਤਾਂ ਕਿ ਕੋਈ ਵੀ ਬੰਦਾ, ਕੋਈ ਵੀ ਲੋੜਵੰਦ ਹੋਵੇ, ਅਤੀ ਲੋੜਵੰਦ, ਤੇ ਉਹ ਇਸ ਤੋਂ ਵਾਂਝੇ ਨਾ ਰਹਿ ਸਕੇ। ਹੁਣ ਜਿਸ ਤਰ੍ਹਾਂ ਇਹਨਾਂ ਨੇ ਮੈਨੂੰ ਹੁਣੇ ਦਿੱਤੀਆਂ ਸੀ ਐਪਲੀਕੇਸ਼ਨਸ, ਉਹ ਵਿਡੋ ਪੈਨਸ਼ਨ ਵਾਲੀਆਂ ਇਕਬਾਲ ਜੀ ਨੇ, ਤੋ ਉਹ ਵੀ ਹੁਣ ਦੇਖੋ ਜੇ ਅੱਗੇ ਫਿਰ ਜਾ ਕੇ ਇਹ ਵੀ ਹੋ ਜਾਣਗੀਆਂ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।